ਤੇ ਕਿਸਾਨਾਂ ਨੂੰ ਚੇਤਾਵਨੀ ਦਿੰਦੇ ਹੋਏ ਨਜ਼ਰ ਆਏ। ਉਹਨਾਂ ਕਿਹਾ ਕਿ ਉਹਨਾਂ ਨੂੰ ਨਹੀਂ ਪਤਾ ਕਿ ਕਿਸਾਨ ਆਗੂਆਂ ਜਗਜੀਤ ਸਿੰਘ ਡੱਲੇਵਾਲ, ਸਰਵਨ ਸਿੰਘ ਪੰਧੇਰ ਦੀ ਸਰਕਾਰ ਦੇ ਨਾਲ ਹੋਈ ਮੀਟਿੰਗ ਦੇ ਵਿੱਚ ਕੀ ਹੋਇਆ ਸੀ ਜਾਂ ਨਹੀਂ, ਪਰ ਹੁਣ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਆਖਿਰਕਾਰ ਤੇਰਾਂ ਮਹੀਨਿਆਂ ਤੋਂ ਬਾਅਦ ਪੰਜਾਬ ਦਾ ਸ਼ੰਭੂ ਬਾਰਡਰ ਖੋਲ੍ਹ ਦਿੱਤਾ ਗਿਆ ਹੈ। ਸ਼ੰਭੂ ਬਾਰਡਰ ਨੂੰ ਖੋਲ੍ਹਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਪੰਜਾਬ ਪੁਲਿਸ ਨੇ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਵੱਲੋਂ ਲਗਾਈ ਗਈ ਸਟੇਜ ਅਤੇ ਬਣਾਏ ਗਏ ਸ਼ੈੱਡਾਂ ਦੇ ਉੱਤੇ ਬੁਲਡੋਜ਼ਰ ਦੇ ਨਾਲ ਕਾਰਵਾਈ ਕੀਤੀ ਹੈ। ਦੱਸ ਦਈਏ ਕਿ ਇਸ ਕਾਰਵਾਈ ਤੋਂ ਪਹਿਲਾਂ ਅੱਜ ਸਵੇਰ ਤੋਂ ਦੁਪਹਿਰ ਤੱਕ ਕਿਸਾਨਾਂ ਤੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ, ਪਿਊਸ਼ ਗੋਇਲ ਅਤੇ ਪ੍ਰਹਲਾਦ ਜੋਸ਼ੀ ਦੇ ਵਿਚਾਲੇ ਮੀਟਿੰਗ ਹੋਈ ਸੀ। ਮੀਟਿੰਗ ਤੋਂ ਬਾਅਦ ਕਿਸਾਨ ਮਜ਼ਦੂਰ ਮੋਰਚਾ ਦੇ ਕਨਵੀਨਰ ਸਰਵਨ ਸਿੰਘ ਪੰਧੇਰ ਅਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਜਗਜੀਤ ਸਿੰਘ ਡੱਲੇਵਾਲ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ ਗਿਆ ਸੀ। ਪੁਲਿਸ ਕਾਰਵਾਈ ਦੇ ਵਿਚਾਲੇ ਪੰਜਾਬ ਪੁਲਿਸ ਦੇ ਡੀਆਈਜੀ ਮਨਦੀਪ ਸਿੱਧੂ ਵੀ ਖਨੌਰੀ ਸਰਹੱਦ ਉੱਤੇ ਪਹੁੰਚੇ ਅਤੇ ਕਿਸਾਨਾਂ ਨੂੰ ਚੇਤਾਵਨੀ ਦਿੰਦੇ ਹੋਏ ਨਜ਼ਰ ਆਏ। ਉਹਨਾਂ ਕਿਹਾ ਕਿ ਉਹਨਾਂ ਨੂੰ ਨਹੀਂ ਪਤਾ ਕਿ ਕਿਸਾਨ ਆਗੂਆਂ ਜਗਜੀਤ ਸਿੰਘ ਡੱਲੇਵਾਲ, ਸਰਵਨ ਸਿੰਘ ਪੰਧੇਰ ਦੀ ਸਰਕਾਰ ਦੇ ਨਾਲ ਹੋਈ ਮੀਟਿੰਗ ਦੇ ਵਿੱਚ ਕੀ ਹੋਇਆ ਸੀ ਜਾਂ ਨਹੀਂ, ਪਰ ਹੁਣ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਸਾਡੇ ਨਾਲ ਤਿੰਨ ਸੈਨਿਕਾਂ ਦੀ ਫੋਰਸ ਹੈ। ਅਸੀਂ ਜਾਣਦੇ ਹਾਂ ਕਿ ਇਸ ਵੇਲੇ ਕਿੰਨੇ ਕਿਸਾਨ ਕਿੱਥੇ ਨੇ। ਡੀਆਈਜੀ ਸਿੱਧੂ ਨੇ ਇਹ ਵੀ ਕਿਹਾ ਕਿ ਅਸੀਂ ਕਿਸੇ ਦੇ ਨਾਲ ਲੜਨਾ ਨਹੀਂ ਚਾਹੁੰਦੇ। ਵਿਰੋਧ ਪ੍ਰਦਰਸ਼ਨ ਉੱਤੇ ਬੈਠੇ ਲੋਕ ਸਾਡੇ ਆਪਣੇ ਨੇ ਅਤੇ ਸਾਰਿਆਂ ਨੂੰ ਪੁਲਿਸ ਦੇ ਨਾਲ ਸਹਿਯੋਗ ਕਰਨ ਦਾ ਆਦੇਸ਼ ਦਿੱਤਾ ਜਾਂਦਾ ਹੈ।
ਇਹਦੇ 'ਚ ਜਦੋਂ ਇੰਨੀ ਫੋਰਸ ਵਾਲੇ ਤੁਹਾਡੇ ਯੂਨੀਅਨ ਲੀਡਰ ਜਿਹੜੇ ਵੱਡੇ ਆ, ਉਹ ਸਾਰੇ ਸਿਆਣੇ ਆ, ਉਸ ਗੱਲ ਨੂੰ ਸਮਝਦੇ ਆ। ਜਦੋਂ ਫੋਰਸ ਆਉਂਦੀ ਆ, ਉਹ ਕਹਿੰਦੇ ਸਾਨੂੰ ਹੁਕਮ ਹੋ ਗਿਆ ਵੀ ਜੇ ਅਸੀਂ ਨਹੀਂ ਉਹਨਾਂ ਨਾਲ ਲੜ ਭਿੜ ਸਕਦੇ, ਆਪਦੇ ਬੱਚਿਆਂ ਨਾਲ ਤੁਸੀਂ ਨਹੀਂ ਲੜਨਾ ਚਾਹੁੰਦੇ, ਤੇ ਜਿਹੜਾ ਬੰਦਾ ਚਾਹੁੰਦਾ ਹੈ ਵੀ ਅਸੀਂ ਲੜਨਾ ਤੇ ਅਸੀਂ ਆਪਦੇ ਬੱਚਿਆਂ ਦਾ ਨੁਕਸਾਨ ਕਰਨਾ, ਉਹ ਗੱਲ ਵੱਖਰੀ ਹੈ। ਇਸ ਕਰਕੇ ਮੇਰੀ ਤੁਹਾਡੇ ਕੋਲੇ, ਤੁਹਾਡੇ ਨਾਲ ਸਭ ਤੋਂ ਜ਼ਿਆਦਾ ਜੇ ਤੁਹਾਡੇ ਲਈ ਫਿਕਰਮੰਦ ਅਸੀਂ ਰਹੇ ਹਾਂ, ਮੇਰੀ ਤੁਹਾਡੇ ਬਿਲਕੁਲ ਤੁਹਾਡੇ ਨਾਲ ਬਜ਼ੁਰਗਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ, ਮੇਰੇ ਉਮਰ ਹਮ ਉਮਰਾਂ ਦੇ ਨਾਲ ਉਹਨਾਂ ਦੇ ਵੀ ਬੇਨਤੀ, ਤੁਹਾਡੇ ਸਾਰਿਆਂ ਲਈ ਬੇਨਤੀ ਹੈ, ਜਿਹੜਾ ਬੰਦਾ ਉਹਦੇ ਵਿੱਚ ਇੱਥੋਂ ਇਹਨੂੰ ਕਲੀਅਰ ਹੋਣਾ, ਇੱਕ ਸੌ ਇੱਕ ਪਰਸੈਂਟ ਕਲੀਅਰ ਹੋਣਾ, ਇਹਦੇ 'ਚ ਕਿੰਤੂ ਪਰੰਤੂ ਕੁਛ ਵੀ ਨਹੀਂ ਹੋਣਾਗਾ। ਫੋਰਸ ਨੂੰ ਹੁਕਮ ਹੈ, ਫੋਰਸ ਨੂੰ ਟੈਸਟ ਨਾ ਹੋਣਾ। ਜਿਹੜੀ ਜਿਹੜੇ ਡੱਲੇਵਾਲ ਸਾਹਿਬ ਤੇ ਤੁਹਾਨੂੰ ਪੰਧੇਰ ਸਾਹਿਬ ਦਾ ਤੁਹਾਨੂੰ ਪਤਾ ਵੀ ਉੱਥੇ ਗਏ ਸੀ, ਮੀਟਿੰਗ ਦੇ ਵਿੱਚ ਕੀ ਗੱਲਬਾਤ ਹੋਈ, ਕੀ ਨਹੀਂ ਹੋਇਆ, ਕੀ ਉਹਨਾਂ ਨੇ ਕਿਹਾ ਸੁਣੀ ਹੋ ਗਈ ਜਾਂ ਹੋਰ ਹੋ ਗਿਆ, ਉੱਥੇ ਉਹ ਪਤਾ ਲੱਗਿਆ ਵੀ ਡਿਟੇਨ ਹੋ ਗਿਆ। ਹੁਣ ਤੁਹਾਡੇ ਕੋਲੇ ਬੇਨਤੀ ਇਹ ਆ, ਅਸੀਂ ਬਿਲਕੁਲ ਨਹੀਂ ਲੜਨਾ ਚਾਹੁੰਦੇ ਤੁਹਾਨੂੰ, ਅਸੀਂ ਬਿਲਕੁਲ ਸਤਿਕਾਰ ਨਾਲ। ਦੋ ਹੀ ਗੱਲਾਂ ਤੁਹਾਡੇ ਕੋਲ ਆਪਸ਼ਨ, ਇੱਥੇ ਤਿੰਨ ਹਜ਼ਾਰ ਤੋਂ ਵੱਧ ਫੋਰਸ ਹੈ ਤੇ ਆਪਣੇ ਕੋਲੇ ਤੁਹਾਡੀ ਗਿਣਤੀ ਹੈ ਜਿਹੜੀ ਸਭ ਨੂੰ ਪਤਾ, ਆਪਾਂ ਉਸ ਗੱਲ 'ਚ ਨਹੀਂ ਕਰਨਾ। ਸਾਰੇ ਮੁੰਡਿਆਂ ਨੂੰ ਹੁਕਮ ਹੈ, ਇਹ ਸਾਡੇ ਬਾਪੂ ਹੈ, ਸਾਡੇ ਪਿੰਡਾਂ ਤੋਂ ਆਏ ਆ, ਅਸੀਂ ਕਿਸਾਨਾਂ ਦੇ ਪੁੱਤ ਆ, ਸਾਡੇ ਬਾਪੂ ਵਾਹੀ ਕਰਦੇ ਆ। ਪਰ ਜੇ ਤੁਸੀਂ ਆਪਦੇ ਇਸ ਗੱਲ ਨਾਲ ਆਪਦੇ ਬੱਚਿਆਂ ਨਾਲ ਮਿਸਬਿਹੇਵ ਕਰੋਗੇ ਤੇ ਜੇ ਉਹ ਇੰਨੇ ਚਿਰ ਤੋਂ ਤੁਸੀਂ ਸਾਡੇ ਨਾਲ ਬੈਠੇ ਹੋ, ਤੁਹਾਨੂੰ ਸਤਿਕਾਰ ਤੁਹਾਡਾ ਜੋ ਜੋ ਇੱਜ਼ਤ ਮਾਨ ਦੇ ਵਿੱਚ ਜਿਵੇਂ ਜਿਵੇਂ ਤੁਸੀਂ ਕਿਹਾ ਉਹ ਕਰਨਾ, ਉਵੇਂ ਅਸੀਂ ਕਰਦੇ ਰਹੇ ਹਾਂ। ਮੈਨੂੰ ਲੱਗਦਾ ਤੁਹਾਡਾ ਇੱਥੇ ਲੋਕਲ ਅਫਸਰ ਦੇ ਨਾਲ ਕਿਸੇ ਦੇ ਨਾਲ ਵੀ ਤੁਹਾਡਾ ਕੋਈ ਉਲਾਂਭਾ ਨਹੀਂ। ਪਹਿਲਾਂ ਦੱਸੋ, ਸਾਡੇ ਨਾਲ ਕੋਈ ਉਲਾਂਭਾ ਰਿਹਾ ਪਿਛਲੇ ਟਾਈਮ ਦੇ ਵਿੱਚ? ਨਹੀਂ ਰਿਹਾ ਨਾ? ਇਹ ਗੱਲ ਮੰਨਦੇ ਹੋ? ਤੁਹਾਨੂੰ ਇੱਜ਼ਤ ਨਾਲ, ਤੁਹਾਨੂੰ ਆਪਦੇ ਬਜ਼ੁਰਗਾਂ ਵਾਂਗੂ ਤੁਹਾਨੂੰ ਸਤਿਕਾਰ ਕਰਕੇ ਬਿਲਕੁਲ ਉਹ ਕਰਦੇ। ਹੁਣ ਇੱਕ ਇਹ ਫੈਸਲਾ ਹੋ ਗਿਆ, ਤੁਹਾਨੂੰ ਪਤਾ ਤੁਹਾਡੇ ਵੱਡੇ ਲੀਡਰ ਹੈ ਜਿਹੜੇ ਡੱਲੇਵਾਲ ਸਾਹਿਬ, ਜਿਨ੍ਹਾਂ ਦਾ ਅਸੀਂ ਰੋਜ਼ ਸੁੱਖ ਸੁਨੇਹਾ ਹਾਲ ਚਾਲ ਪੁੱਛਣ ਲਈ ਆਉਂਦੇ ਸੀ ਤੇ ਜਿਨ੍ਹਾਂ ਲਈ ਅਸੀਂ ਇਹ ਸੀ ਵੀ ਜਦੋਂ ਉਹਨਾਂ ਨੇ ਖਾਣਾ ਛੱਡਿਆ ਸੀ ਸਾਨੂੰ ਤਕਲੀਫ ਹੁੰਦੀ ਸੀ ਵੀ ਇਹਨਾਂ ਨੇ ਖਾਣਾ ਛੱਡਿਆ ਹੋਇਆ।
ਉੱਥੇ ਹੀ ਦੂਜੇ ਪਾਸੇ ਕਾਰਵਾਈ ਤੋਂ ਬਾਅਦ ਵੱਖ-ਵੱਖ ਕਿਸਾਨ ਜਥੇਬੰਦੀਆਂ ਦਾ ਬਿਆਨ ਵੀ ਸਾਹਮਣੇ ਆਉਣਾ ਸ਼ੁਰੂ ਹੋ ਗਿਆ ਹੈ। ਕਿਸਾਨਾਂ ਦੇ ਵੱਲੋਂ ਪੁਲਿਸ ਅਤੇ ਸਰਕਾਰ ਦੀ ਇਸ ਕਾਰਵਾਈ ਦਾ ਕੜਾ ਵਿਰੋਧ ਵੀ ਕੀਤਾ ਜਾ ਰਿਹਾ ਹੈ।
ਜੀ, ਮੈਂ ਅਵਤਾਰ ਸਿੰਘ ਮਹਿਮਾ, ਸੂਬਾ ਪ੍ਰੈਸ ਸਕੱਤਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਤੇ ਸੰਯੁਕਤ ਕਿਸਾਨ ਮੋਰਚੇ ਦਾ ਆਗੂ। ਦੋਸਤੋ, ਅੱਜ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਪਰ ਜੋ ਪੰਜਾਬ ਦੀ ਸਰਕਾਰ ਵੱਲੋਂ ਜ਼ਬਰ ਕੀਤਾ ਜਾ ਰਿਹਾ, ਔਰ ਸਭ ਤੋਂ ਮਾੜੀ ਗੱਲ ਕਿ ਪੰਜਾਬ ਅਤੇ ਕੇਂਦਰ ਸਰਕਾਰ ਨੇ ਦੋਵਾਂ ਹੀ ਫੋਰਮਾਂ ਦੇ ਆਗੂਆਂ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਵਾਸਤੇ ਬੁਲਾ ਕੇ ਔਰ ਮੀਟਿੰਗ ਤੋਂ ਬਾਅਦ ਉੱਥੇ ਗ੍ਰਿਫਤਾਰ ਕਰ ਲਿਆ, ਔਰ ਮੋਰਚਿਆਂ ਨੂੰ ਖੰਡਾਉਣ ਵਾਸਤੇ, ਮੋਰਚਿਆਂ ਨੂੰ ਚੁਕਾਉਣ ਵਾਸਤੇ ਭਾਰੀ ਪੁਲਿਸ ਫੋਰਸ ਦੇ ਨਾਲ ਮੋਰਚੇ ਦੇ ਵਿੱਚ ਸ਼ਾਂਤਮਈ ਬੈਠੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਸੋ ਇਹਦੀ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੁਰਜੋਰ ਨਿਖੇਧੀ ਕਰਦੇ ਹਾਂ। ਇਹ ਸਰਕਾਰ ਦਾ ਬਹੁਤ ਹੀ ਨਿੰਦਣਯੋਗ ਕਾਰਾ ਹੈ। ਪਹਿਲਾਂ ਦਿੱਲੀ ਜਿਹੜਾ ਰਾਜਧਾਨੀ ਜਾ ਰਹੇ ਕਿਸਾਨਾਂ ਦਾ ਪ੍ਰਦਰਸ਼ਨ ਕਰਨ ਦਾ ਹੱਕ ਖੋਹਿਆ, ਉਹਨੂੰ ਰਸਤਿਆਂ 'ਚ ਰੋਕਿਆ ਔਰ ਸ਼ਾਂਤਮਈ ਬੈਠਿਆਂ ਨੂੰ ਮੀਟਿੰਗਾਂ 'ਚ ਸੱਦ ਕੇ ਮੀਟਿੰਗਾਂ 'ਚ ਮੰਨਿਆ ਵੀ ਜਾ ਰਿਹਾ ਵੀ ਕਿਸਾਨਾਂ ਦੀਆਂ ਮੰਗਾਂ ਠੀਕ ਨੇ, ਅਗਲੇ ਦੌਰ ਦੀਆਂ ਮੀਟਿੰਗਾਂ ਕਰਾਂਗੇ, ਪਰ ਫਿਰ ਕਿਸਾਨਾਂ ਨੂੰ ਚੰਡੀਗੜ੍ਹ ਦੇ ਵਿੱਚ ਗ੍ਰਿਫਤਾਰ ਕਰਨਾ ਆਗੂਆਂ ਨੂੰ ਔਰ ਮੋਰਚੇ 'ਚ ਸ਼ਾਂਤਮਈ ਬੈਠੇ ਕਿਸਾਨਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਜਬਰੀ ਮੋਰਚੇ ਚੁਕਾਏ ਜਾ ਰਹੇ ਨੇ, ਇਹ ਕਿ ਜਿਹੜੀ ਪੰਜਾਬ ਸਰਕਾਰ ਆ, ਜਿਹੜੀ ਆਪਣੇ ਆਪ ਨੂੰ ਕਿਸਾਨ ਸਰਕਾਰ ਦੱਸਦੀ ਆ, ਔਰ ਚੰਡੀਗੜ੍ਹ ਦੇ ਵਿੱਚ ਬੈਠਾ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਆਪਣੇ ਆਪ ਨੂੰ ਕਿਸਾਨਾਂ ਦਾ ਪੁੱਤਰ ਦੱਸਦਾ, ਉਹਦੇ ਵੱਲੋਂ ਜੋ ਜ਼ਬਰ ਕੀਤਾ ਜਾ ਰਿਹਾ ਪੰਜਾਬ ਪੁਲਿਸ ਦੇ ਰਾਹੀਂ, ਇਹ ਪੰਜਾਬ ਸਰਕਾਰ ਦੀ ਬਹੁਤ ਵੱਡੀ ਤੇ ਬੱਜਰ ਗਲਤੀ ਆ। ਇਹਦੇ ਹੁਣ ਸਰਕਾਰ ਦੀ ਜਿਹੜੀ ਤਬੂਤ ਦੇ ਵਿੱਚ ਆਖਰੀ ਕਿੱਲ ਬਣ ਕੇ ਠੁੱਕੇਗਾ। ਔਰ ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਤੁਰੰਤ ਇਹਨਾਂ ਸਾਰੇ ਕਿਸਾਨਾਂ ਨੂੰ ਰਿਹਾ ਕੀਤਾ ਜਾਵੇ ਔਰ ਕਿਸਾਨਾਂ ਦਾ ਪ੍ਰਦਰਸ਼ਨ ਕਰਨ ਦਾ ਜਿਹੜਾ ਹੱਕ ਆ ਉਹ ਬਹਾਲ ਕੀਤਾ ਜਾਵੇ, ਔਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਇਹਦੀ ਫਿਰ ਤੋਂ ਨਿਖੇਧੀ ਕਰਦੇ ਹਾਂ। ਧੰਨਵਾਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਥਾਣੇ ਚੋਂ ਬਦਲ ਰਹੇ ਆ, ਇੱਥੋਂ ਮੋਹਾਲੀ ਦਾ ਥਾਣਾ ਸੀ, ਕਿਹੜਾ ਕੀ ਨਾਂ ਸੀ?
ਮੁੱਲਾਂਪੁਰ ਗਰੀਬਦਾਸ।
ਮੁੱਲਾਂਪੁਰ ਤੋਂ ਬਦਲ ਕੇ ਰਹੇ ਆ। ਗੱਡੀ ਜਿਹੜੀ ਇਹਨਾਂ ਨੇ ਲਿਆਂਦੀ ਆ, ਹੋਰ ਕਿਤੇ ਖੜ ਰਹੇ ਆ। ਇਹ ਜਿਹੜੀ ਵੀਡੀਓ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਅੱਜ ਦੀ ਕਾਰਵਾਈ ਸਿਰਫ ਇਸ ਲਈ ਕੀਤੀ ਗਈ ਹੈ ਕਿਉਂਕਿ ਕਿਸਾਨਾਂ ਦੇ ਵੱਲੋਂ ਕੀਤੀ ਗਈ ਸਰਹੱਦੀ ਨਾਕਾਬੰਦੀ ਕਾਰਨ ਸੂਬੇ ਨੂੰ ਭਾਰੀ ਵਿੱਤੀ ਨੁਕਸਾਨ ਹੋ ਰਿਹਾ ਸੀ। ਇਸ ਤੋਂ ਇਲਾਵਾ ਅਸੀਂ ਸੂਬੇ ਦੇ ਵਿੱਚੋਂ ਨਸ਼ੇ ਦੀ ਲਤ ਨੂੰ ਵੀ ਖਤਮ ਕਰਨਾ ਚਾਹੁੰਦੇ ਹਾਂ। ਬੇਰੁਜ਼ਗਾਰੀ ਖਤਮ ਹੋਣ ਉੱਤੇ ਹੀ ਨਸ਼ਾ ਖਤਮ ਹੋਵੇਗਾ।
ਦੇਖੋ, ਜਦੋਂ ਤਿੰਨ ਕਾਨੂੰਨ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਜਦੋਂ ਦੇਸ਼ ਦੇ ਕਿਸਾਨਾਂ ਦੇ ਖਿਲਾਫ ਬਣਾਏ ਤਾਂ ਇੱਕ ਵੱਡਾ ਅੰਦੋਲਨ ਦੇਸ਼ 'ਚ ਛਿੜਿਆ ਔਰ ਸਾਰੇ ਕਿਸਾਨ, ਪੰਜਾਬ ਦੇ ਕਿਸਾਨ, ਦੇਸ਼ ਦੇ ਕਿਸਾਨ ਦਿੱਲੀ ਤੇ ਜਾ ਕੇ ਧਰਨੇ ਤੇ ਬੈਠੇ। ਉਸ ਸਮੇਂ ਪੰਜਾਬ ਦੇ ਲੋਕਾਂ ਨੇ, ਆਮ ਆਦਮੀ ਪਾਰਟੀ ਨੇ ਔਰ ਪੰਜਾਬ ਸਰਕਾਰ ਨੇ ਡਟ ਕੇ ਕਿਸਾਨ ਦਾ ਸਾਥ ਦਿੱਤਾ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਲੜਾਈ ਆ ਉਹ ਕੇਂਦਰ ਸਰਕਾਰ ਦੇ ਨਾਲ ਆ, ਕਿਸਾਨਾਂ ਦੀ ਲੜਾਈ ਕੇਂਦਰ ਸਰਕਾਰ ਦੇ ਨਾਲ ਆ, ਪਰ ਪੰਜਾਬ ਦੀਆਂ ਦੋ ਲਾਈਫ ਲਾਈਨਾਂ ਜਿਨ੍ਹਾਂ ਦੇ ਨਾਲ ਮੈਂ ਸਮਝਦਾ ਪੰਜਾਬ ਦਾ ਬਹੁਤ ਵੱਡਾ ਵਪਾਰ ਚੱਲਦਾ, ਖਾਸ ਕਰਕੇ ਜੇ ਮੈਂ ਗੱਲ ਕਰਾਂ ਖਨੌਰੀ ਬਾਰਡਰ ਦੀ, ਸ਼ੰਭੂ ਬਾਰਡਰ ਦੀ, ਉਹਨੇ ਪੰਜਾਬ ਨੂੰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਪੰਜਾਬ ਦਾ ਵਪਾਰ ਜਿਹੜਾ ਉਹਨੇ ਪੰਜਾਬ ਦੇ ਵਪਾਰ ਨੂੰ ਬਹੁਤ ਵੱਡੀ ਸੱਟ ਵੱਜੀ ਆ। ਔਰ ਦੂਜੇ ਪਾਸੇ ਅਸੀਂ ਆਮ ਆਦਮੀ ਪਾਰਟੀ ਜਿਹੜੀ ਕਮਿਟਡ ਆ ਪੰਜਾਬ ਦੇ ਨੌਜਵਾਨਾਂ ਦੇ ਪ੍ਰਤੀ, ਪੰਜਾਬ ਦੇ ਨੌਜਵਾਨ ਨੂੰ ਕਿਵੇਂ ਰੋਜ਼ਗਾਰ ਦੇਣਾਗਾ, ਰੋਜ਼ਗਾਰ ਤਾਂ ਮਿਲੂਗਾ ਜੇ ਵਪਾਰ ਚੱਲੂਗਾ। ਸੋ ਵਪਾਰ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ ਸੀ। ਸੋ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਇਹ ਜਿਹੜੀ ਅੱਜ ਦੀ ਕਾਰਵਾਈ ਹੋਈ ਹੈ, ਕਿਉਂਕਿ ਅਸੀਂ ਬਾਰ-ਬਾਰ ਕਿਸਾਨ ਨੇਤਾਵਾਂ ਨੂੰ ਇਹ ਸਮਝਾ ਰਹੇ ਹਾਂਗੇ ਕਿ ਤੁਹਾਡੀ ਲੜਾਈ ਸੈਂਟਰ ਸਰਕਾਰ ਦੇ ਨਾਲ ਆ, ਤੁਸੀਂ ਕੇਂਦਰ ਸਰਕਾਰ ਦੇ ਨਾਲ ਲੜਾਈ ਲੜ ਕੇ ਲੜਨੀ ਲੜੋ, ਅਸੀਂ ਤੁਹਾਡੇ ਨਾਲ ਆ। ਤੁਸੀਂ ਸਾਡਾ ਪੰਜਾਬ ਦਾ ਬਾਰਡਰ ਰੋਕ ਕੇ ਪੰਜਾਬ ਦਾ ਵੱਡਾ ਨੁਕਸਾਨ ਕਰ ਰਹੇ ਹੋ। ਦੂਸਰਾ, ਅੱਜ ਅਸੀਂ ਇੱਕ ਸਰਕਾਰ ਜਿਹੜੀ ਵੱਡੀ ਜੰਗ ਲੜ ਰਹੀ ਹੈ ਨਸ਼ਿਆਂ ਦੇ ਖਿਲਾਫ। ਜੇ ਨਸ਼ੇ ਤਾਂ ਤਾਂ ਖਤਮ ਹੋਣਗੇ ਜੇਕਰ ਅਸੀਂ ਪੰਜਾਬ ਦੇ ਨੌਜਵਾਨ ਨੂੰ ਰੁਜ਼ਗਾਰ ਦੇ ਪਾਵਾਂਗੇ, ਰੁਜ਼ਗਾਰ ਤਾਂ ਦੇ ਪਾਵਾਂਗੇ ਜੇਕਰ ਪੰਜਾਬ 'ਚ ਉਦਯੋਗ ਆਊਗਾ, ਵਪਾਰ ਹੋਊਗਾ। ਸੋ ਮੈਂ ਸਮਝਦਾ ਅਸੀਂ ਅੱਜ ਵੀ ਪੰਜਾਬ ਸਰਕਾਰ ਅੱਜ ਵੀ ਪੰਜਾਬ ਦੇ ਕਿਸਾਨ ਦੇ ਨਾਲ, ਅੱਜ ਵੀ ਅਸੀਂ ਸਾਡੇ ਤਿੰਨ ਮੰਤਰੀ ਸਾਹਿਬਾਨ ਉਸ ਮੀਟਿੰਗ 'ਚ ਬੈਠੇ ਜਿਸ ਮੀਟਿੰਗ ਦੇ ਅੰਦਰ ਪੰਜਾਬ ਦੇ ਕਿਸਾਨਾਂ ਨੇ ਆਪਣਾ ਪੱਖ ਜਿਹੜਾ ਸੈਂਟਰ ਸਰਕਾਰ ਦੇ ਸਾਹਮਣੇ ਰੱਖਿਆ। ਸੋ ਅਸੀਂ ਜਿਹੜੀਆਂ ਸੈਂਟਰ ਦੇ ਖਿਲਾਫ ਮੰਗਾਂ ਨੇਗੀਆਂ ਉਹਨਾਂ ਦੇ ਲਈ ਕਿਸਾਨ ਦਾ ਹਮੇਸ਼ਾ ਸਾਥ ਦਿੰਦੇ ਹਾਂ, ਪਹਿਲਾਂ ਵੀ ਸਾਥ ਦਿੰਦੇ ਹਾਂ, ਅੱਜ ਵੀ ਦਿੱਤਾ, ਆਉਣ ਵਾਲੇ ਸਮੇਂ 'ਚ ਵੀ ਦੇਵਾਂਗੇ।
ਫਿਲਹਾਲ ਪੁਲਿਸ ਦੀ ਇਸ ਕਾਰਵਾਈ ਤੋਂ ਬਾਅਦ ਸ਼ੰਭੂ ਦੇ ਨੇੜਲੇ ਇਲਾਕਿਆਂ ਅਤੇ ਪਟਿਆਲਾ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਖਨੌਰੀ ਸਰਹੱਦੀ ਸਥਿਤੀ ਨੂੰ ਵੇਖਦੇ ਹੋਏ ਹਰਿਆਣਾ ਪੁਲਿਸ ਨੇ ਵੀ ਰਿਜ਼ਰਵ ਫੋਰਸ ਭੇਜ ਦਿੱਤੀ ਹੈ ਤੇ ਹਰਿਆਣਾ ਦੇ ਦੋ ਹਜ਼ਾਰ ਤੋਂ ਵੱਧ ਸੈਨਿਕ ਪਹਿਲਾਂ ਹੀ ਖਨੌਰੀ ਦੀ ਸਰਹੱਦ ਉੱਤੇ ਮੋਰਚੇ ਤੇ ਡਟੇ ਹੋਏ ਨੇ। Bureau report, channel Punjabi.